ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਤੋਂ ਕਵਰ ਕਰਨ ਲੱਗੇ ਆ ਜੀ। ਦੋ ਤੁਹਾਨੂੰ ਅੱਜ ਟੌਪ ਦੇ ਨਗੀਨੇ ਦਿਖਾਵਾਂਗੇ। ਇੱਕ ਤੁਹਾਨੂੰ ਸਾਹੀਵਾਲ ਦੇ ਵਿੱਚ ਪੈਂਦੀ ਜਰਸੀ ਨਾਲ ਕ੍ਰਾਸ ਵੈੜ ਦਿਖਾਵਾਂਗੇ, ਟੌਪ ਦੀ, ਕੰਨ ਜਿੰਨੀ ਉੱਚੀ ਦਿਖਾਵਾਂਗੇ, ਠੀਕ ਆ ਜੀ। ਚੰਗੀ ਬਰੀਡ ਤੇ ਚੰਗੇ ਦੁੱਧ ਵਾਲੀ। ਇੱਕ ਤੁਹਾਨੂੰ ਦਿਖਾ ਦਿਆਂ ਝੋਟੀ, ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬੂਟੇ।
ਹੋ ਠੀਕ ਹੋ ਜੀ?
ਵਧੀਆ ਬਾਈ, ਕਿਰਪਾ ਮਾਲਕ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 7696502925 ਬਾਈ। ਪਿੰਡ ਹੈਗਾ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ।
ਪਿੰਡ ਓਕੇ ਜੀ।
9 ਕਿਲੋਮੀਟਰ ਰਾਮਪੁਰਾ ਸ਼ਹਿਰ ਆ, 7 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਓਕੇ, ਜਿਹੜੀ ਆਪਾਂ ਕੱਲ ਕਵਰ ਕੀਤੀ ਸੀਗੀ ਝੋਟੀ ਵੀਰੇ, ਹੋ ਗਈ ਸੇਲ?
ਹਾਂਜੀ। ਬਾਈ 20 ਮਿੰਟਾਂ 'ਚ।
ਓਕੇ, ਠੀਕ ਆ ਵੀਰੇ।
ਹਾਂ, ਉਹ ਦਲੇਰ ਸਿੰਘ ਵਾਲੇ ਬਾਗੀ।
ਓਕੇ, ਦਲੇਰ ਸਿੰਘ।
ਉਹ ਬੰਦਾ ਨਫਾ ਵੀ ਲਾਉਂਦੇ ਜਿੱਥੇ ਬਾਈ, ਉਹ ਕਹਿੰਦੇ ਅਸੀਂ ਵੇਚਣੀ ਨਹੀਂ।
ਠੀਕ ਹੈ, ਨਹੀਂ ਝੋਟੀ ਚੰਗੀ ਸੀ। ਤੇ ਅੱਜ ਵੀਰੇ ਫਿਰ ਦੋ ਦਿਖਾ ਰਹੇ ਹਾਂ।
ਹਾਂ, ਝੋਟੀ ਆ ਵੀ ਟੌਪ ਦਾ ਨਗੀਨਾ ਹੀ ਆ ਬਾਈ। ਦੋ ਬਾਈ।
ਤੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ ਵੀਰ, ਨੰਬਰ ਬੋਲਤਾ ਜੀ ਬਾਈ?
ਨੰਬਰ ਬੋਲਤਾ ਜੀ।
ਓਕੇ, ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਰੀਜਨਲ ਦੂਜਾ ਸੂਆ ਬੂਟੇ।
ਦੂਜਾ ਸੂਆ।
ਹਾਂ, ਖੜੇ ਤੋਂ ਬਸ ਹੁਣੀ ਲਾਈਆਂ ਹੀ ਆ, ਤੇਰੇ ਸਾਹਮਣੇ ਆਈਆਂ।
ਤੇ ਮੇਰੇ ਖੜੇ ਤੋਂ ਹੀ ਲਾਈਆਂ ਹਨਾ, ਲੋਕਲ ਨਜ਼ਦੀਕ ਪਿੰਡੋਂ ਹੀ ਲਾਈਆਂ। ਓਕੇ ਜੀ।
ਹਾਂ, ਇਹਦਾ ਬਾਈ 12 ਕਿਲੋ ਦੀ ਭਰੂਣ ਦੀ ਗਾਰੰਟੀ ਸੀ, 12 ਦੀ ਹੁਣ ਵੀ ਗਾਰੰਟੀ ਲੈ ਲਾ।
ਤੇ ਲੇਵਾ ਲੂਵਾ ਯਾਰ ਗਾਂਹ ਤੋਂ ਸਟਾਰਟ ਹੁੰਦਾ ਤੇ ਪਿੱਛੇ ਸੂਤ।
ਹਾਂ, ਇੱਥੋਂ ਹੁੰਦਾ ਬਾਈ, ਪਿੱਛੇ ਕਿੱਥੇ ਜਾਂਦਾ ਦੇਖ ਲੈ, ਛੂ ਨਾ ਹੋਏ। ਇਹਦੇ 5 ਦਿਨ ਪਏ ਆ ਝੋਟੀ ਦੇ।
5 ਦਿਨ ਪਏ ਤੇ ਥਣ ਥੁਣ ਖਿੱਚੇ ਚੀਪੇ ਚੂਪੇ ਦੇ। ਓਕੇ, ਫਿਰ ਇੱਕ ਨੰਬਰ ਖੋਲੋ ਜਿਹਦਾ ਤੋਰਾ ਕਰਾਈਏ ਚੈੱਕ।
ਮੈਂ ਕਿਹਾ ਬਾਈ ਐਨ ਇੱਕ ਨੰਬਰ
ਆਹ ਦੇਖੋ ਵੀਰੋ, ਕੱਦ ਕਾਠ ਫੁੱਲ ਹਨਾ ਬਾਈ,
ਫੁੱਲ ਬਾਈ, ਛੋਟੀ ਨਾ ਮੰਨੇ ਕੋਈ।
ਫੁੱਲ ਕੱਦ ਕਾਠ, ਸਿੰਗਲ ਹੱਡੀ ਦੀ ਜਮਾ। ਤੇ ਬਾਕੀ ਜਿਹੜੇ ਪਿੱਠ ਪੁੜੇ ਦੀ ਬਣਤਰ ਤੇ ਲੇਵਾ ਐਚ ਬੈੜਾ ਵਰਗਾ ਨੇ ਤਿਆਰ ਕੀਤਾ।
ਹਾਂ,
ਤੇ ਪੰਜਾਂ ਦਿਨਾਂ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਕਰ ਲੈਣਾ ਹਨਾ।
ਬਾਕੀ ਜਿਹੜੀ ਚੀਜ਼ ਲੈਣੇ ਆ ਬਾਈ ਬੂਟੇ ਪੱਲ
ਆਹ ਦੇਖੋ ਜੀ, ਓਕੇ, ਲੈ ਚੱਲ ਬਾਈ ਅੰਦਰ ਨੂੰ। ਚੰਗੀ ਹੈ ਜੀ। ਬਾਕੀ ਦੀ ਗੱਲ ਦੇਖ ਕੇ ਲੈਂਦੇ ਆ ਬਾਈ, ਇਹੋ ਜੀ ਕੋਈ ਗੱਲ ਨਹੀਂ। ਤੇ ਚਮਕ ਦਮਕ ਪੂਰੀ ਹੈ ਝੋਟੀ ਦੇ ਵਿੱਚ। ਪੰਜਾਂ ਦਿਨਾਂ ਨੂੰ ਝੋਟੀ ਨੇ ਹੋਰ ਹੀ ਨਿਖਰ ਕੇ ਬਾਹਰ ਆਉਣਾ। ਆਹ ਦੇਖੋ ਜੀ, ਕੁਆਲਿਟੀ ਥਣ ਲੇਵੇ ਦੀ ਨੇੜ ਤੋਂ ਕਰਾਵਾਂਗੇ ਚੈੱਕ। ਮੁੱਲ ਜਮਾਂ ਜਾਇਜ਼ ਬਾਈਆਂ ਦਾ, ਠੀਕ ਆ ਜੀ। ਅੱਗੇ ਵੀ ਜਾਇਜ਼ ਹੁੰਦੇ ਆ ਬਾਈ, ਅੱਜ ਵੀ ਫਿਰ ਜਾਇਜ਼ ਹੀ ਹੋਣਗੇ।
ਜਮਾ ਬਾਈ, ਕੋਈ ਡੂੜ ਨਹੀਂ ਕਰਨਾ ਬੂਟੇ।
ਠੀਕ ਆ, ਕਿੰਨੇ ਪੈਸੇ ਲਵਾਂਗੇ ਬਾਈ ਇਹਦੇ?
ਇਹਦਾ ਬਾਈ 1.25 ਆ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਇਧਰ ਨੂੰ ਕਰਿਓ ਮਾੜੇ।
ਠੰਡੀ ਮਿੱਠੀ ਝੋਟੀ ਲੈ।
ਓਕੇ ਜੀ, ਜਮਾਂ ਯਾਰ ਲਾਓ। ਆਹ ਦੇਖੋ ਜੀ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹਨਾ।
ਮੈਂ ਕਿਹਾ ਬਾਈ ਜਮਾ ਹੀ ਦੂਜਾ ਸੂਆ ਬਾਈ।
ਬਾਕੀ ਤਾਂ ਯਾਰ ਦੂਜਾ ਸੂਆ, ਇਧਰ ਨੂੰ ਕਰ ਦਿਖਾ ਦਈਏ।
ਬਾਕੀ ਅਮਰੀਕਨ ਗਾਂ ਹੀ ਆ।
ਤੇ ਕੱਦ ਨਾ ਛੋਟਾ ਮੰਨਣ ਹਨਾ।
ਕੱਦ ਨਾ ਬਾਈ ਛੋਟਾ ਮੰਨਣਾ, ਪਰਲੇ ਪਾਸੇ ਦਿਖਾ ਦਿੰਦਾ ਹੋਵੇ ਆਪਣਾ 6 ਫੁੱਟ ਕੱਦ ਆ ਬਾਈ।
ਓਕੇ, ਆਹ ਦੇਖੋ ਜੀ, ਠੀਕ ਹੈ ਜੀ। 1,25,000 ਚ ਤੁਹਾਡਾ ਮਾਨਤਾਨ ਹੋ ਜਾਣਾ। ਤੇ ਵੀਰੇ
ਬਾਈ ਹੋਰ ਆ ਝੋਟੀ ਦਾ ਡੂੜ ਤੋਂ ਹੋਈ ਆ, ਬੰਦਾ ਆਸੇ ਪਾਸੇ ਘੁੰਮਣੇ ਡੂੜ ਤੋਂ ਘੱਟ ਤੇ ਜੇ ਆਪਾਂ ਬੈਠੇ ਹੈ।
ਨਹੀਂ, ਜਮਾਂ ਸਹੀ ਗੱਲ ਆ, ਜਮਾਂ ਸਹੀ ਗੱਲ ਆਈਆਂ ਤੇਰੀਆਂ।
ਹਾਂ,
ਬਾਕੀ ਤਾਂ ਬਰੀਕ ਪਿੰਡੇ ਦੀ ਤੇ ਬਰੀਕ ਸੀਨਾ ਵਗੈਰਾ ਭੋਰਾ ਵੀ ਨਹੀਂ ਯਾਰ ਹਨਾ।
ਬਰੀਕ ਪਿੰਡੇ ਦੀ, ਬਰੀਕ ਦੁੱਧ ਵਾਲੀ ਆ, ਬਰੀਕੀ ਵਾਲੀ ਭੋਰਾ ਵੀ ਹੈ ਬਾਈ,
ਆਹ ਦੇਖੋ ਬਰੀਕ, ਚਾਰ ਚੁਫੇਰੇ ਦੀ ਬਰੀਕ। ਤੇ ਵੀਰੇ ਜਿਹੜੀ ਆਪਾਂ ਅੱਜ ਬੈੜ ਦੇਖੀ ਜਾਂਦੇ ਆ, ਜਿਹੜੀ ਬੈੜ ਤੁਸੀਂ ਇਹ ਕੱਢ ਕੇ ਲਿਆਏ, ਬੈੜ ਇਹੋ ਜਿਹੀ ਨਿਕਲਦੀ ਬਹੁਤ ਘੱਟ ਆ ਬਾਈ।
ਨਹੀਂ ਨਿਕਲਦੀ ਬਾਈ, ਜਮਾ ਨਗੀਨਾ ਹੀ ਆ, ਟੌਪ ਬਰੀਡ ਆ ਬਾਈ।
ਟੌਪ ਦੀ ਬੈੜ ਆ ਗਈ ਤੇ ਬਰੀਡਾਂ ਦੋ ਮਿਕਸ ਆ, ਥੋੜੀ ਜਿਹੀ ਸਾਹੀਵਾਲ ਤੇ ਵਿੱਚ ਹੈਗੀ ਆ ਜਰਸੀ।
ਲੈ ਹਲਕੀਆਂ ਨੀਵੀਂ ਬਾਈ। ਹਾਂ,
ਤੇ ਵੀਰੇ ਕੱਦ ਕਾਠ ਆਪਾਂ ਇਹਦਾ ਬੋਲ ਨਹੀਂ ਸਕਦੇ ਐਡਾ।
ਪੂਰਾ ਬਾਈ। ਲੈ
ਆਹ ਦੇਖੋ ਜੀ, ਲੈ ਜਿਵੇਂ ਮਰਜ਼ੀ ਪੂਛ ਚੱਕ ਲਿਆ ਬੈੜ ਨੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਓਕੇ ਜੀ, ਓਕੇ, ਮਾਰੋ ਕਰਾ ਲੈ ਚੱਲੋ ਬਾਈ, ਸੀਲ ਸਾਊ ਫੁੱਲ। ਤੇ ਬਾਈ ਕਿਹੜਾ ਸੂਆ ਦੂਜਾ?
ਬਾਈ ਦੂਜਾ ਸੂਆ ਰਹਿਣਾ, 6 ਦੰਦ ਦਾ।
ਕਿੰਨਾ ਕੁ ਦੁੱਧ ਕੱਢਿਆ ਹੋਇਆ ਇਹਦਾ?
ਦੁੱਧ ਬਾਈ ਨੇ ਕੱਢਿਆ 23 ਕਿਲੋ ਭਰੂਣ ਨੇ।
ਤੇ ਕੱਦ ਘਾਟ ਬੜਾ ਵੱਡਾ ਤੇ ਜ਼ਬਰਦਸਤ।
ਵੀ ਵੱਡੀ ਆ, ਤੂੰ ਕਹੇ ਕਹਿੰਦਾ ਬੂਟਿਆ।
ਆਹ ਦੇਖੋ ਜੀ, ਐਤਕੀ ਫਿਰ ਦੁੱਧ ਕਿੰਨਾ ਕਹਿ ਕੇ ਦੇ ਦਿਆਂਗੇ?
ਬਾਈ 25 ਕਿਲੋ।
ਜੇ ਮੰਡੀ ਦੇ ਵਿੱਚ ਬੈਠ ਬਾਗ ਜੇ ਮੱਲਾ ਸਾਰਾ ਮਗਰ ਹੀ ਤੁਰਿਆ ਫਿਰੂ।
ਪਹਿਲੇ ਤੁਰਿਆ ਫਿਰਨਾ ਬੱਚੀ ਦੇ ਮਗਰ।
ਧੱਕੀ ਫਿਰਦੀ ਆ ਕਿਉਂਕਿ ਆਈ ਆ ਹਜੇ, ਹਨਾ?
ਆਈ ਆ ਹਜੇ।
ਆਹ ਦੇਖੋ ਜੀ। ਮੈਂ ਕਿਹਾ ਯਾਰ ਫੇਸ ਦੀ ਕੁਆਲਿਟੀ ਇੱਕ ਨੰਬਰ, ਥਣਾ ਦਾ ਗੈਪ, ਥਣਾ ਦੀ ਬਣਤਰ, ਚਾਰ ਚਫੇਰੇ ਦੀ ਇੱਕ ਨੰਬਰ।
ਨੰਬਰ ਆ ਬਾਈ।
ਸਾਰਾ ਕੁਝ ਹੱਥ ਹੁੱਥ ਮਾਰੀ ਜਾਂਦਾ ਬਾਈ, ਕੋਈ ਚੱਕਰ ਹੀ ਨਹੀਂ। ਆ ਦੇਖੋ ਜੀ। ਤੇ ਬਾਈ ਇਹਦੇ ਕਿੰਨੇ ਪੈਸੇ ਆ ਫਿਰ? ਠੀਕ ਆ ਵੀਰੇ, ਠੀਕ ਆ, ਠੀਕ ਆ। ਕਿੰਨੇ ਪੈਸੇ ਵੀਰੇ ਇਹਦੇ?
ਇਹਦਾ ਬਾਈ ਬੂਟੇ ਮੁੱਲ ਕਰਾਉਣਾ ਤਾਂ ਬੰਦਾ ਕਰੇ 95 ਕਰਾ ਲੇ ਲੱਖ।
ਕੱਲਾ ਗਾਲ ਹੀ ਦਿੰਦਾ ਹਨਾ ਇਧਰ?
ਹਾਂ, ਆ ਦੇ ਲੈ। ਇਹ 85,000 ਦੀ ਬੱਚੀ ਦੇਵਾਂਗੇ ਬੂਟੇ ਲੈ।
ਓਕੇ, ਲਓ ਜੀ, ਸੀਲ ਠੰਡੀ ਫੁੱਲ ਆ। ਕਈ ਵਾਰੀ ਬੰਦਾ ਪਸ਼ੂ ਓਪਰਾ ਛੋਪਰਾ ਮਾੜਾ ਮੋਟਾ ਕਰ ਦਿੰਦਾ। ਓਕੇ ਜੀ, 85,000 ਦੇ ਵਿੱਚੋਂ ਮਾਨਤਾਨ ਤੁਹਾਡਾ ਹੋ ਜਾਣਾ।
ਤਾਂ ਬਾਈ ਰੱਬ ਦਾ ਨਾਮ ਠੰਡੀ ਦਾ।
ਠੰਡੀ ਬਹੁਤ ਠੰਡੀ ਹੈਗੀ। ਓਕੇ ਜੀ, ਲੱਤਾਂ ਨੂੰ ਹੱਥ ਫੇਰੀ ਜਾਂਦੇ ਨਾ ਆਪਾਂ।
ਦਿਖਾ ਦੇ ਬਾਈ ਲੈ।
ਲੈ ਜੀ, ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ। ਥਣ ਲੇਵੇ ਦੀ ਜੱਜਮੈਂਟ ਕਰੋ ਇੱਥੋਂ ਕਿੰਨੀ ਚੰਗੀ ਆ। ਤੇ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਇੱਕ ਤੁਹਾਨੂੰ ਝੋਟੀ ਦਿਖਾ ਦਈਏ। ਨੰਬਰ ਬਾਈ ਫਿਰ ਬੋਲੀ।
76965 02925 ਵੀਰੇ।
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਧੰਨਵਾਦ ਜੀ।